ਯੋ ਸਹਿਬਾਨ ਐਸਪੀ ਸਾਹਿਬ ਤੁਸੀਂ ਆਪ ਅਰੋੜਦੇ ਹੋ ਔਰ ਹਰ ਸ਼ਹਿਰਦਾਰ ਨਾਕਾ ਕਵਰ ਕੀਤਾ ਗਿਆ ਹੈ ਇਹਦਾ ਕੋਈ ਕਿਸੇ ਕਰੀ ਇਹ ਜਿੱਦਾਂ ਅਸੀਂ ਪਹਿਲਾਂ ਵੀ ਜਿਹੜੀ ਰੁਟੀਨ ਦੇ ਵਿੱਚ ਨਾਕਾ ਬੰਦੀ ਕਰਦੇ ਰਹਿੰਦੇ ਹਾਂ ਉਹਦੀ ਵਰਗਾ ਕਰਦੇ ਹਾਂ ਤੇ ਅੱਜ ਵੀ ਉਸੇ ਤਰ੍ਹਾਂ ਆਪਣੀ ਪੂਰੇ ਬਟਾਲੇ ਜ਼ਿਲ੍ਹੇ ਦੇ ਵਿੱਚ ਨਾਕਾ ਬੰਦੀ ਕੀਤੀ ਹੈ ਸਾਡੇ ਐਸਪੀ ਸਾਹਿਬਾਂ ਤੇ 6 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਇਹ ਬਾਹਰ ਹੈਗੇ ਆ ਅਸੀਂ 5 ਤੋਂ ਲੈ ਕੇ 9 ਵਜੇ ਤੱਕ ਤੋਂ ਨਾਕਾ ਬੰਦੀ ਕੀਤੀ ਹੈ ਆਪਣੇ ਪੂਰੇ ਜ਼ਿਲ੍ਹੇ ਦੇ ਤੇ ਸ਼ਹਿਰਾਂ ਦੇ ਜੋ ਐਂਟਰੀ ਤੇ ਐਗਜ਼ਿਟ ਪੁਆਇੰਟ ਹੈ ਉੱਥੇ ਸਾਰੀ ਚੈਕਿੰਗ ਹੋ ਰਹੀ ਹੈ ਕਿਵੇਂ ਜਵਾਨ ਤੋਂ ਲੱਗੇ ਇਰੇ ਵਿੱਚ ਜੀ ਕਰੀਬ 200 ਦੇ ਨੇੜੇ ਜਵਾਨ ਲੱਗੇ ਹੋਏ ਐ ਇਹਨਾਂ ਨੂੰ ਅਸੀਂ ਹਦਾਇਤਾਂ ਦਿੱਤੀਆਂ ਹੈਗੀਆਂ ਕਿ ਸਪੈਸ਼ਲੀ ਜਿਹੜੇ 2 ਵੀਲਰਸ ਹੈਗੇ ਆ ਉਹਨਾਂ ਤੇ ਜਿਹੜੇ ਮੂਹ ਬਣ ਕੇ ਆਉਂਦੇ ਆ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਈਵਨਿੰਗ ਟਾਈਮ ਹੀ ਨਹੀਂ ਅਸੀਂ ਜਿਹੜਾ ਹੈਗਾ ਇਹ ਵੀ ਸ਼ਿਫਟਿੰਗ ਕਰਦੇ ਰਹਿੰਦੇ ਕਦੇ ਅਸੀਂ ਲਾਰਡਰਿੰਗ ਟਾਈਮ ਕਦੇ ਆਫਟਰਨੂਨ ਟਾਈਮ ਅਲੱਗ-ਅਲੱਗ ਵਕਤ-ਵਕਤ ਸਮੇਂ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰਦੇ ਰਹਿੰਦੇ ਤੇ ਖਾਸ ਕਰਕੇ ਵੀ ਦੇਖੀ ਗਈ ਕਿ ਤੁਸੀਂ ਜੋ ਰੈਸਪੀ ਸਾਹਿਬ ਜਿਹੜਾ ਵਾ ਉਹ ਪੂਰਾ ਬਟਾਰਾ ਸ਼ਹਿਰ ਦਾ ਇੰਟਰਨਲ ਏਰੀਆ ਪੈਦਲ ਘੁੰਮਦੇ ਨਜ਼ਰ ਆਏ ਕੁਝ ਆਸ ਹੋਵੇ ਹਾਂ ਜੀ ਅੱਜ ਜੀ ਬਿਲਕੁਲ ਜਿਹੜਾ ਅਸੀਂ ਜਿਵੇਂ कि जो कि ਤੁਸੀਂ ਦੇਖਿਆ ਕਿ ਇੱਥੇ ਗੱਡੀ ਨਹੀਂ ਜਾਂਦੀ ਤਾਂ ਅਸੀਂ ਪੈਦਲ ਜਿਹੜਾ ਹੈਗਾ ਸਾਰਾ ਬਜ਼ਾਰ ਕਵਰ ਕੀਤਾ ਤਾਂ ਕਿ ਇੱਥੇ ਸਕਿਉਰਟੀ ਤੁਸੀਂ ਥੋੜਾ ਕੁਝ ਸੁਣਤਰਾ ਵੀ ਜਾਣਕਾਰੀ ਆ ਰਹੀ ਇਸ ਵੀ ਖਾਸ ਇਨਫੋਰਮੇਸ਼ਨ ਹੋਈ ਹੈ ਪੁਲਿਸ ਨੂੰ ਵੀ ਸ਼ਾਇਦ ਕੋਈ ਸਮਾਜ ਵਿਰੋਧੀ ਅੰਸਰ ਜਿਹੜੇ ਬਟਾਲਾ ਸ਼ਹਿਰ ਤੇ ਐਂਟਰ ਕੀਤੇ ਉਹ ਜਿਹੜਾ ਕਰਕੇ ਪੁਲਿਸ ਸਾਫ ਬਹੁਤ ਜ਼ਿਆਦਾ ਸਖਰ ਕੋਈ ਦੀ ਇਹ ਤਾਂ ਕੋਰਪੋਰੇਸ਼ਨ ਚੈਕਿੰਗ ਕੀਤੀ ਹੈ ਬਿਲਕੁਲ ਜਿਵੇਂ ਦੱਸਿਆ ਕਿ ਸਾਡੀ ਡੇਲੀ ਹੀ ਚੈਕਿੰਗ ਚੱਲਦੀ ਹੈ ਉਸੇ ਤਹਿਤੀ ਜਿਹੜੀ ਚੈਕਿੰਗ ਚੱਲ ਰਹੀ ਹੈ ਬਾਕੀ ਇਹ ਜੇ ਕੋਈ ਸ਼ਰਾਬੀ ਅੰਸਰ ਫੜਿਆ ਜਾਏਗਾ ਜਾਂ ਕੋਈ ਇਲੈਗਲ ਚੀਜ਼ੇ ਉੱਤੇ ਫੜੀ ਜਾਂਦੀ ਹੈ ਤਾਂ ਉਹ